ਸੂਬਾ ਸਰਕਾਰ। ਹੁਣ ਜਿਹੜਾ ਹੈਗਾ ਗਾ ਚਾਲੀ ਸੱਠ ਦੀ ਰੇਸ਼ੋ ਕਰਤੀ, ਚਾਲੀ ਪਰਸੈਂਟ ਕੇਂਦਰ ਸਰਕਾਰ ਤੇ, ਸੌਰੀ, ਸੱਠ ਪਰਸੈਂਟ ਕੇਂਦਰ ਸਰਕਾਰ ਤੇ ਚਾਲੀ ਪਰਸੈਂਟ ਹੈਗੇ ਨੇ ਸੂਬੇ ਵਾਲੇ ਨੇ। ਸੂਬੇ ਵਾਲਿਆਂ ਦਾ ਤਾਂ ਪਹਿਲਾਂ ਹੀ ਖਜ਼ਾਨਾ ਖਾਲੀ ਹੈ। ਇਹ ਬਹੁਤ ਹੀ ਮਾੜਾ ਕੀਤਾ ਗਾ। ਮਜ਼ਦੂਰ ਉਨੀ ਦੇਰ ਟਿਕ ਕੇ ਨਹੀਂ ਬੈਠਣਗੇ ਜਿੰਨੀ ਦੇਰ ਮਨਰੇਗਾ ਨੂੰ ਬਹਾਲ ਨਹੀਂ ਕੀਤਾ ਜਾਂਦਾ, ਕਿਉਂਕਿ ਦੇਖੋ, ਪਹਿਲਾਂ ਕਾ- ਇਹ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ, ਮੇਰੇ ਕਿਰਤੀ ਲੋਕਾਂ ਨੂੰ ਤੇਰਾਂ ਮਹੀਨੇ ਦਾ ਸਮਾਂ ਸੜਕਾਂ ਤੇ ਰੁਲਾਇਆ। ਹੁਣ ਇਹ ਕਾਨੂੰਨ ਨੂੰ ਵੀ ਰੱਦ ਕਰਵਾਉਣ ਨੂੰ ਸਾਨੂੰ ਜਿੰਦ ਜਾਨ ਲਾਉਣੀ ਪੈ ਜਾਵੇ, ਪਰ ਅਸੀਂ ਇਹ ਕਾਨੂੰਨ ਆ ਜਿਹੜਾ ਪਾਸ ਨਹੀਂ ਹੋਣ ਦੇਣਾ।
ਸਰ, ਕਹਿੰਦੇ ਵੀ ਜਿਹੜਾ ਮਨਰੇਗਾ ਸਰਕਾਰ, ਸੈਂਟਰ ਸਰਕਾਰ ਵੱਲੋਂ ਸਾਨੂੰ ਵਗੈਰਾ ਨੂੰ ਨਾਮ ਰੱਖਿਆ ਜਾਂਦਾ ਸਮਝੌਤੇ ਦੇ ਵਿੱਚ ਸਾਰੇ ਹਾਂ, ਕਿਉਂਕਿ ਪਹਿਲਾਂ ਹੀ ਤਾਂ ਨਾਮ ਦਿੱਤਾ, ਬਹੁਤ ਵਧੀਆ ਦਿੱਤਾ ਹੋਇਆਗਾ।
ਬਹੁਤ ਕਮੀਆਂ ਇਹ ਕਹਿੰਦੀ ਹੈ ਬਹੁਤ ਕਮੀਆਂ ਨੇ। ਇਸ ਕਰਕੇ ਇਹ ਵਿਸ਼ੇਸ਼ ਜਿਹੜਾ ਬਣਾਇਆ ਗਿਆ ਸਰਕਾਰ ਵੱਲੋਂ, ਤਾਂ ਪਰ ਵਿਧਾਇਕ ਆਪਸ ਦੇ ਵਿੱਚ ਚਰਚਾ ਕਰ ਰਹੇ ਨੇ।
ਇਹਦੇ ਨਾਲ ਵੀ ਗਰੀਬਾਂ ਦੀ ਦਿਹਾੜੀ ਮਜ਼ਦੂਰੀ ਚੱਲਦੀ ਆ। ਇਹਨਾਂ ਨੇ ਸੌ ਦਿਨ ਦਾ ਕੰਮ ਦਿੱਤਾ ਤੇ ਸੌ ਦਿਨ ਦੇ ਵਿੱਚ ਵੀ ਕੰਮ ਰੁਕ ਜਾਂਦਾ ਵਾ।
ਕੀ ਲੱਗਦਾ ਹੈ ਕਿ ਕਿਹੜਾ ਵਿਧਾਇਕ ਜਿਹੜਾ ਹੈ, ਕਿਹੜੀ ਪਾਰਟੀ ਜਿਹੜੀ ਹੈ ਮਨਰੇਗਾ ਦੇ ਕਰਮੀਆਂ ਦੇ ਨਾਲ ਹੈ?
ਰੁਕਣ ਦੇ ਬਾਵਜੂਦ ਵੀ ਉਹ ਦਿਹਾੜੀ ਕਈ ਵਾਰ ਜਦ ਕੋਈ ਵੀ ਕੰਮ ਕਰਦੇ ਦਸ ਪੰਦਰਾਂ ਹਫਤੇ ਦਾ ਮਜ਼ਦੂਰ ਨਿਕਲਦਾ ਤੇ ਹਫਤੇ ਦੇ ਵਿੱਚ ਵੀ ਕਈ ਵਾਰੀ ਸੜਕ ਲੇਟ ਪੈਂਦੀ ਆ, ਤਾਂ ਕਈ ਦਿੱਕਤਾਂ ਲੋਕ ਜੋ ਮਾਵਾਂ ਭੈਣਾਂ ਕਰਦੀਆਂ ਨੇ ਤੇ ਪਿਤਾ ਵੀ ਕਹਿੰਦੇ ਨੇ ਤੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਆ।
ਦੇਖੋ, ਜਿਹੜੀ ਸੈਕੂਲਰ ਪਾਰਟੀ ਆ, ਉਹ ਹਮੇਸ਼ਾ ਹੀ ਦਲਿਤ ਵਰਗ ਬਾਰੇ, ਗਰੀਬਾਂ ਬਾਰੇ ਸੋਚੂਗੀ। ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਪਾਰਟੀਆਂ ਨੇ, ਜਿਵੇਂ ਭਾਜਪਾ ਵਾਲੇ, ਉਹ ਤਾਂ ਹੁਣ ਮੋਦੀ ਸਰਕਾਰ ਦੇ ਗੁਣਗਾਨ ਗਾਉਣਗੇ ਨਾ। ਜਿਵੇਂ ਹੁਣ ਜੇ ਸਾ ਕਾਂਗਰਸ ਸਰਕਾਰ ਆ, ਉਹਨਾਂ ਨੂੰ ਵੀ ਚਾਹੀਦਾ ਸਾਡਾ ਜਿਹੜਾ ਸਾਥ ਦੇਵੇ।
ਵੀ ਦਿੱਕਤ ਇਸ ਕਰਕੇ ਕਾਲਾ ਕਾਨੂੰਨ ਇਹ ਨਾਮ ਬਦਲ ਕੇ ਲੈ ਕੇ ਆਏ ਨੇ।
ਇਹ ਘੜੀ ਦੇ ਵਿੱਚ ਮਜ਼ਦੂਰਾਂ ਦੀ ਬਾਂਹ ਫੜਨਾ ਉਹਨਾਂ ਦਾ ਹੱਕ ਬਣਦਾ। ਮੰਨ ਲਓ ਸੂਬਾ ਸਰਕਾਰ ਸਾਡੇ ਮਜ਼ਦੂਰਾਂ ਦਾ ਸਾਥ ਦਿੰਦੀ ਆ, ਤਾਂ ਉਹ ਵਧਾਈ ਦੇ ਪਾਤਰ ਹੋਣਗੇ।
ਇਹਦੇ ਵਿੱਚ ਬਹੁਤ ਵੱਡਾ ਇਕੱਲਾ ਨਾਮ ਦਾ ਨਾਮ ਹੀ ਬਦਨਾਮ ਕਰ ਜਾਵੇ, ਉਹਦੇ ਪਿੱਛੇ ਕਹਿੰਦੇ ਪਿੱਛੇ ਰਹਿ ਕੇ ਇਹ ਜਿਹੜਾ ਗਰੀਬਾਂ ਦਾ ਇਹ ਮਨਰੇਗਾ ਜਿਹੜਾ ਕਾਨੂੰਨ ਆ, ਖਤਮ ਕਰਨ ਜਾ ਰਹੀ ਹੈ।
ਇਹ ਅਸੀਂ ਕਾਨੂੰਨ ਪਾਸ ਤਾਂ ਹੋਣ ਨਹੀਂ ਦੇਣਾ। ਹੁਣ ਬ- ਆਉਂਦੀਆਂ ਚੋਣਾਂ ਦੇ ਵਿੱਚ ਅਸੀਂ ਵੀ ਭਾਜਪਾ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ।
ਮਨਰੇਗਾ ਦੇ ਕੰਮ ਨੂੰ ਖਤਮ ਕਰਨ ਜਾ ਰਹੀ ਹੈ, ਕਿਉਂਕਿ ਚਾਲੀ ਪਰਸੈਂਟ ਪਾਉਣਾ ਕੋਈ ਪੰਜਾਬ ਹਰੇਕ ਸੂਬੇ ਨੂੰ ਔਖਾ, ਦਸ ਪਰਸੈਂਟ ਅੱਗੇ ਕਿ ਪਹਿਲਾਂ ਤਾਂ ਇਹੀ ਕਾਂਗਰਸ ਜਾਂ ਬੀਜੇਪੀ ਵਾਲੇ ਲੜਦੇ ਹੁੰਦੇ ਸੀ ਵੀ ਇਹ ਦਸ ਪਰਸੈਂਟ ਵੀ ਬੰਦ ਹੋਣਾ ਚਾਹੀਦਾ।
ਥਾਂ ਥਾਂ ਮੇਰੇ ਮਨ- ਮੈਂ ਡਿਸਟ੍ਰਿਕਟ ਕੋਆਰਡੀਨੇਟਰ ਆ ਮਨਰੇਗਾ ਦੀ, ਥਾਂ ਥਾਂ ਮੋਦੀ ਦੀ ਸਰਕਾਰ ਦਾ ਵਿਰੋਧ ਹੋ ਰਿਹਾ, ਪਿੰਡਾਂ ਦੇ ਵਿੱਚ ਅਰਥੀਆਂ ਸਾੜੀਆਂ ਜਾ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹਾਲਤ ਆ ਜਿਹੜੀ ਗੰਭੀਰ ਬਣ ਸਕਦੀ।
ਹੁਣ ਦਸ ਪਰਸੈਂਟ ਦੀ ਜਗ੍ਹਾ ਤੇ ਆਪ ਕਹਿੰਦੇ ਸੀ ਸੂਬੇ ਚਾਲੀ ਪਰਸੈਂਟ ਵਾਪਸ ਕੀਤਾ।
ਕਾਂਗਰਸ ਦਾ ਰੁਖ ਅੰਦਰ ਕਿਹੋ ਜਿਹਾ ਸੀਗਾ?
ਇਸ ਕਰਕੇ ਜਿਹੜਾ ਇਹ ਪੰਜਾਬ ਦੇ ਵਿੱਚ ਹੋਊਗਾ,
ਮਤਲਬ ਕਰਮੀਆਂ ਦਾ ਸਾਥ ਦੇ ਰਹੇ ਸੀ ਤੁਹਾਡੇ ਗੱਲ ਹੋਈ?
ਕੋਈ ਖਾਸ ਨਹੀਂ, ਖਾ- ਕਹਿ ਤਾਂ ਰਹੇ ਨੇ, ਪਰ ਕੋਈ
ਪਹਿਲਾਂ ਵਾਲਾ ਹੀ ਨਾਮ
ਇਹ ਗੱਲ ਇਕੱਲੇ ਪੰਜਾਬ ਦੀ ਨਹੀਂ ਹੈ, ਗੱਲ ਪੂਰੇ ਭਾਰਤ ਦੀ ਹੈ, ਕਿਉਂਕਿ ਭਾਰਤ ਦੇ ਵਿੱਚ ਕਾਫੀ ਮਨਰੇਗਾ ਦੇ ਮੁਲਾਜ਼ਮ ਹੈਗੇ ਔਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਵਾਲ ਹੋ ਸਕਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਕੀਤੀਆਂ ਵਿਧਾਨ ਸਭਾ ਰਾਹੀਂ ਤੇ ਹੋਰਨਾਂ ਸੂਬਿਆਂ 'ਚ ਵੀ ਜਾਊ?
ਖਾਸ ਨਹੀਂ ਅਜੇ ਤੱਕ ਹੁਣ ਤੱਕ। ਪਰ ਭਾਜਪਾ ਵਾਲੇ ਤਾਂ ਭਾਜਪਾ ਦਾ ਸਾਥ ਦੇਣਗੇ। ਉਹ ਤਾਂ ਮਨਰੇਗਾ ਦਾ ਜਿਹੜਾ ਨਵਾਂ ਕਾਨੂੰਨ ਆਇਆ V B G G RAM ਜੀ, ਇਹਦਾ ਗੁਣਗਾਨ ਕਰ ਰਹੇ ਨੇ, ਜਦੋਂ ਕਿ ਇਹ ਗਰੀਬਾਂ ਲਈ ਬਹੁਤ ਹੀ ਘਾਤਕ ਆ। ਇੱਕ ਕਹਿੰਦੇ ਨੇ ਕਿ ਸਾਲ ਦੇ ਵਿੱਚ ਇੱਕ ਸੌ ਪੱਚੀ ਦਿਨ ਕਰਤੇ, ਸੱਠ ਦਿਨ ਤਾਂ ਇੱਕ ਪਹਿਲਾਂ ਹੀ ਘਟਾ ਕੇ ਸੱਤ ਸਾਲ ਰਹਿ ਗਏ ਦਸ ਮਹੀਨੇ।
ਬਿਲਕੁਲ ਜੀ, ਪੰਜਾਬ ਹੀ ਹੈ, ਕਹਿੰਦੇ ਹੁੰਦੇ ਪੰਜਾਬ ਮੁੱਢ ਹੈ। ਜਿੰਨੇ ਵੀ ਕਾਨੂੰਨ ਆ, ਕੋਈ ਵੀ ਲੜਾਈ ਲੜਦਾ ਪੰਜਾਬ ਲੜਦਾ।
ਦਾ- ਕਹਿੰਦੇ ਨੇ ਇੱਕ ਮਹੀਨਾ ਸਾਉਣੀ ਦੇ ਵਿੱਚ ਨਹੀਂ ਕੰਮ ਦਿੱਤਾ ਜਾਊ, ਇੱਕ ਮਹੀਨਾ ਹਾੜੀ ਦੇ ਵਿੱਚ ਨਹੀਂ ਦਿੱਤਾ ਜਾਊ।
ਪੰਜਾਬ ਸ਼ੁਰੂਆਤ ਕਰਦਾ, ਬਾਕੀ ਸੂਬੇ ਫੇਰ ਉੱਠ ਕੇ ਖੜੇ ਹੁੰਦੇ, ਭਾਵੇਂ ਕਿਸੇ ਵੀ ਵੱਲੋਂ ਸੀਗਾ। ਪੰਜਾਬ ਨੇ ਸ਼ੁਰੂ ਕੀਤਾ, ਬਾਕੀ ਸੂਬਿਆਂ ਵਿੱਚ ਫੇਰ ਗੱਲ ਪੰਜਾਬ ਦੇ ਵਿੱਚ ਇਹ ਗੱਲ ਸ਼ੁਰੂ ਹੋਈ ਆ, ਬਾਕੀ ਸੂਬਿਆਂ ਦੇ ਵਿੱਚ ਗੱਲ ਆ ਜਿਹੜੀ ਉਹ ਵੀ ਮਨਰੇਗਾ ਦੀ ਸ਼ੁਰੂ ਹੋਈ।
ਜਦੋਂ ਕਿ ਖੇਤੀ ਦਾ ਨਵੀਨੀਕਰਨ ਹੋ ਗਿਆ, ਮਜ਼ਦੂਰ ਤਾਂ ਲਗਭਗ ਵਿਹਲਾ ਗਾ, ਕਿਉਂਕਿ ਸਾਰੀ ਜਿਹੜੀ ਖੇਤੀ ਆ ਉਹ ਤਾਂ ਮਸ਼ੀਨਾਂ ਨਾਲ ਹੋਣੀ ਆ।
ਠੀਕ ਹੈ। ਸੋ ਤੁਹਾਨੂੰ ਕੁਝ ਮਨਰੇਗਾ ਦੇ ਮਜ਼ਦੂਰ
ਜਿਹੜਾ ਮਹੀਨਾ ਦਾ ਕੰਮ ਸੀ ਉਹਨਾਂ ਤੋਂ ਖਤਮ ਹੋ ਗਿਆ, ਕੰਮ ਹੀ ਨਹੀਂ ਮਿਲਦਾ। ਇਹ ਜਿਹੜਾ ਕਾਨੂੰਨ ਆ ਘਾਤਕ।
ਅੱਛਾ।
ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ਿਕਾਗੋ ਦੀ ਧਰਤੀ ਤੇ ਸਾਡੇ ਕਿਰਤੀ ਲੋਕਾਂ ਨੇ ਆਪਣੀਆਂ ਜਾਨਾਂ ਦੇ ਕੇ ਬਾਰਾਂ ਤੋਂ ਅੱਠ ਘੰਟੇ ਕਰਵਾਏ, ਪਰ ਇਹ ਮੋਦੀ ਦੀ ਸਰਕਾਰ ਆ ਜਿਹੜੀ ਬਾਰਾਂ ਘੰਟੇ ਕਰਦੀ ਆ, ਜੋ ਅਸੀਂ ਨਹੀਂ ਹੋਣ ਦੇਵਾਂਗੇ। ਪਹਿਲਾਂ ਇਹਨਾਂ ਨੇ ਚੁਤਾਲੀ ਕਿਰਤ ਕਾਨੂੰਨਾਂ ਨੂੰ ਤੋੜ ਕੇ ਚਾਰ ਕੋਡਾਂ ਦੇ ਵਿੱਚ ਵੰਡ ਦਿੱਤਾ, ਉਹ ਵੀ ਗਲਤ ਹੋਇਆ। ਜਦੋਂ ਦੀ ਇਹ ਬੇਈਮਾਨ ਸਰਕਾਰ ਬਣੀ ਆ ਤੇ ਸਾਡੇ ਮਜ਼ਦੂਰ ਲੋਕਾਂ ਦੀ ਵਿਰੋਧੀ ਹੀ ਰਹੀ।
ਹੂੰ ਹੁਣ ਅਖੀਰ ਦੇ ਵਿੱਚ ਜੋ ਅੱਜ ਸੈਸ਼ਨ ਪੰਜਾਬ ਸਰਕਾਰ ਵੱਲੋਂ ਬੁਲਾਇਆ ਗਿਆ, इसके बारे में क्या कहना चाहेंगे?
ਹੂੰ ਹੂੰ ਜਿਸ ਤਰੀਕੇ ਦਾ ਇਹ ਵੀ ਕਿਹਾ ਜਾ ਰਿਹਾ ਕਿ ਸੂਬਾ ਸਰਕਾਰ ਚਾਲੀ ਪਰਸੈਂਟ ਹਿੱਸਾ ਪਾਵੇ, ਸੱਠ ਪਰਸੈਂਟ ਹਿੱਸਾ ਜਿਹੜਾ ਹੈ ਉਹ ਕੇਂਦਰ ਦਊਗਾ।
ਵਧੀਆ ਗੱਲ ਹੈ, ਸੂਬਾ ਸਰਕਾਰ ਨੇ ਜਿਹੜਾ ਸੈਸ਼ਨ ਬੁਲਾਇਆ ਗਾ, ਮਜ਼ਦੂਰਾਂ ਦੀ ਗੱਲ ਕੀਤੀ ਆ, ਕਰਨੀ ਵੀ ਬਣਦੀ ਆ, ਕਿਉਂਕਿ ਮਜ਼ਦੂਰਾਂ ਨੇ ਹੀ ਵੋਟਾਂ ਪਾ ਕੇ ਇਹਨਾਂ ਨੂੰ ਇੱਥੇ ਤੱਕ ਪਹੁੰਚਾਇਆ ਗਾ, ਰਾਜ ਲਿਆਂਦਾ ਇਹਨਾਂ ਦਾ।
ਚੇਂਜ ਕੀਤਾ ਗਿਆ ਇਸ ਦਾ
ਚੰਗੀ ਗੱਲ ਹੈ ਜੇ ਇਹਨਾਂ ਨੇ ਮਜ਼ਦੂਰਾਂ ਦੀ ਗੱਲ ਕੀਤੀ ਆ।
ਹੂੰ ਠੀਕ
ਪਰ ਗੱਲ ਇਹਨਾਂ ਦਾ ਜਿਹੜਾ ਇਹਨਾਂ ਨੇ ਮਤਾ ਪਾਸ ਕੀਤਾ, ਅਸੀਂ ਇਹਦਾ ਸਮਰਥਨ ਕਰਦੇ ਹਾਂ।
ਹੂੰ
तो बिल्कुल पंजाब सरकार द्वारा जो आज मनरेगा कर्मियों के हक में मता पास किया गया है विधानसभा में, उसका समर्थन जो है किया जा रहा है।
ਹੂੰ ਹੂੰ ਠੀਕ ਹੈ। ਸੋ ਸਾਡੇ ਨਾਲ ਮੌਜੂਦ ਹੈ। ਤੇ ਕੀ ਲੱਗਦਾ ਕਿ ਜਦੋਂ ਇਹ ਸਕੀਮ ਚੱਲਦੀ ਉਹ ਲਾਗੂ ਹੋ ਜਾਏਗੀ, V B G RAM G ਲਾਗੂ ਹੋ ਜਾਏਗੀ, ਇਸ ਦਾ ਮਨਰੇਗਾ ਮਜ਼ਦੂਰਾਂ ਨੂੰ ਕਿਸ ਤਰ੍ਹਾਂ ਫਰਕ ਪੈਣਾ?
तो बी जे पी का विरोध लगातार जिस
ਮੈਂ ਆ Parmjeet Kaur gumti, ਡਿਸਟ੍ਰਿਕਟ ਬਰਨਾਲਾ ਹਲਕਾ। ਕੇਂਦਰ ਦੀ ਮੋਦੀ ਸਰਕਾਰ ਨੇ ਨਵਾਂ ਕਾਨੂੰਨ ਲਿਆਂਦਾ V B G RAM G.
ਹੂੰ ਹੂੰ
ਇਹ ਜੇਕਰ ਲਾਗੂ ਹੋ ਜਾਂਦਾ, ਮਜ਼ਦੂਰ ਜਿਹੜੀ ਮਨਰੇਗਾ ਦਾ ਮਜ਼ਦੂਰਾਂ ਦਾ ਤਾਂ ਇੱਕ ਤਰ੍ਹਾਂ ਨਾਲ ਇਹਨਾਂ ਨੇ ਕਤਲ ਹੀ ਕਰ ਦਿੱਤਾ।
ਹੂੰ
ਲਾਗੂ ਤਾਂ ਵੈਸੇ ਅਸੀਂ ਇਹਨੂੰ ਹੋਣ ਨਹੀਂ ਦੇਣਾ, ਕਿਉਂਕਿ ਪਹਿਲਾਂ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਬਣਾਏ ਸੀ, ਬੇਸ਼ੱਕ ਸਾਨੂੰ ਤੇਰਾਂ ਮਹੀਨੇ ਸੜਕਾਂ ਤੇ ਰੋਲਣਾ ਪਿਆ, ਉਹਨਾਂ ਨੂੰ ਰੱਦ ਕਰਵਾ ਕੇ ਰਹੇ ਹਾਂ।
ਜਿਹੜਾ ਜੈ ਰਾਮ ਜੀ ਕਹਿੰਦੇ ਨਹੀਂ ਜੀ, ਅਸੀਂ ਇਹ ਨਹੀਂ ਕਹਿੰਦੇ ਵਾਪਸ ਨਰੇਗਾ ਹੀ ਲੈ ਕੇ ਆਉਣਾ ਜੀ। ਤੇ ਅਸੀਂ ਗਰੀਬ ਜਿਹੜੇ ਲੋਕ ਆ ਜੀ, ਕੀ ਗੱਲ ਮੋਦੀ ਸਰਕਾਰ ਤੋਂ ਅਸੀਂ ਬੰਦੇ ਜਰੇ ਨਹੀਂ ਜਾਂਦੇ?
ਸਾਡੇ ਜਿਹੜੇ ਲੋਕ ਨੇ, ਜਿਹੜਾ ਇਨਕਲਾਬ ਹੈ, ਇਹ ਇੱਕ ਮਜ਼ਦੂਰ ਵਰਗ ਹੀ ਲੈ ਕੇ ਆਉਂਦਾ ਹੁੰਦਾ,
ਸਾਡੇ ਗਰੀਬ ਲੋਕ ਨੇ ਜਿਹੜੇ, ਉਹ
ਹੂੰ
ਇਨਕਲਾਬ ਮਜ਼ਦੂਰ ਵਰਗ ਲੈ ਕੇ ਆਉਂਦਾ ਹੁੰਦਾ।
ਨਰੇਗਾ ਦੇ ਆਧਾਰ 'ਤੇ ਹੀ ਚੱਲਦੇ ਨੇ, ਠੀਕ ਹੈ ਜੀ।
ਇਹ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਇਹਦਾ ਜਿਹੜਾ ਹਲਚਲ ਆ ਪੂਰੇ ਭਾਰਤ ਦੇ ਵਿੱਚ ਹੋਊਗੀ।
ਕੋਈ ਬਿਮਾਰ ਨੇ ਜਾਂ ਕੁਛ ਬੱਚਿਆਂ ਦੀ ਫੀਸ ਵਗੈਰਾ ਕੁਛ ਵੀ ਹੈ ਜੀ, ਉਹ ਨਰੇਗਾ ਦੇ ਤਹਿਤ ਹੀ ਚੱਲਦੀ ਹੈ ਜੀ।
ਇਕੱਲਾ ਮਨਰੇਗਾ ਮਜ਼ਦੂਰ ਹੀ ਵਿਹਲਾ ਨਹੀਂ ਹੋਊਗਾ, ਹਜ਼ਾਰਾਂ ਜਿਹੜੇ ਮੁਲਾਜ਼ਮ ਨੇ ਮਨਰੇਗਾ ਦੇ ਜੀ ਆਰ
ਸਾਨੂੰ ਬਹੁਤ ਵਧੀਆ ਲੱਗਿਆ ਜੋ ਸਾਡੇ ਸਰਦਾਰ ਲੋਕ ਲੰਘ ਰਹੇ ਨੇ ਜੀ ਨਰੇਗਾ।
ਜੀ
ਐਸ, ਉਹ ਵੀ ਵਿਹਲੇ ਹੋ ਜਾਣਗੇ। ਇਹ ਜਿਹੜਾ ਕਾਨੂੰਨ ਆ ਬੜਾ ਘਾਤਕ ਆ, ਇਹਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ।
ਹੂੰ
ਅਸੀਂ ਓਨੀ ਦੇਰ ਸੰਘਰਸ਼ ਜਾਰੀ ਰੱਖਾਂਗੇ ਜਿੰਨਾ ਚਿਰ ਜਿੰਨਾ ਚਿਰ ਮਨਰੇਗਾ ਬਹਾਲ ਨਹੀਂ ਹੋ।
ਇਹਦੇ ਵਿੱਚ ਫਿਰ ਇੱਕ ਸਵਾਲ ਇਹ ਵੀ ਜ਼ਰੂਰ ਜ਼ਰੂਰ ਖੜਾ ਹੁੰਦਾ, ਕਿਉਂਕਿ ਗੱਲ ਇਹਦੇ ਵਿੱਚ ਇਹ ਵੀ ਕੀਤੀ ਜਾ ਰਹੀ ਹੈ ਕਿ ਬਹੁਤ ਸਾਰੀਆਂ ਜਿਹੜੇ ਦਿਨ ਨੇ ਉਹ ਵੀ ਘਟਾਏ ਗਏ ਨੇ, ਬਹੁਤ ਸਾਰੇ ਕੰਮ ਜਿਹੜੇ ਨੇ ਉਹ ਵੀ ਘਟਾ ਦਿੱਤੇ ਗਏ ਨੇ।
ਕੰਮ ਕੰਮ ਦਿਨ ਨਹੀਂ ਘਟਾਏ, ਕੰਮ ਘਟਾ ਦਿੱਤੇ ਗਏ ਨੇ।
ਹੂੰ
ਦਿਨ ਤਾਂ ਪੱਚੀ ਵਾਧਾ ਕਰਦਾ, ਪਰ ਇਹ ਵੀ ਮਜ਼ਦੂਰ ਨੂੰ ਭੁਲੇਖੇ 'ਚ ਰੱਖਿਆ।
ਹੂੰ ਹੂੰ
ਉਹਨਾਂ ਨੇ ਕਹਿ ਦਿੱਤਾ ਕਿ ਸੱਠ ਦਿਨ ਜਿਹੜਾ ਕੰਮ ਬਿਲਕੁਲ ਨਹੀਂ ਦਿੱਤਾ ਜਾਊ, ਤੀਹ ਦਿਨ ਸਾਉਣੀ ਦੇ, ਤੀਹ ਦਿਨ ਹਾੜੀ ਦੇ। ਹੁਣ ਆਪਾਂ ਸਾਰੇ ਹੀ ਜਾਣਦੇ ਹਾਂ ਖੇਤੀ ਦਾ ਨਵੀਨੀਕਰਨ ਹੋ ਗਿਆ, ਜਿਹੜੀ ਮਜ਼ਦੂਰ ਦੀ ਜਗ੍ਹਾ ਮਸ਼ੀਨਾਂ ਨੇ ਲੈ ਲਈ।
ਹੂੰ ਹੂੰ
ਮਜ਼ਦੂਰ ਤਾਂ ਲਗਭਗ ਵਿਹਲਾ ਗਾ, ਉਹਨਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਨ ਲਈ ਹੈ ਹੀ ਨਹੀਂ।
ਹੂੰ
ਮਜ਼ਦੂਰ ਦੀ ਵਿਰੋਧੀ ਹੈ ਇਹ ਸਰਕਾਰ।
ਹੂੰ
ਪਰ ਜਿਹੜਾ ਕਹਿੰਦੇ ਨੇ ਕਿ ਹੁਣ ਸੱਠ ਚਾਲੀ ਦੀ ਰੇਸ਼ੋ ਕਰਤੀ, ਇਹ ਵੀ ਬੜਾ ਗਲਤ ਹੋਇਆ।
ਹੂੰ
ਕੰਮ ਦੇ ਘੰਟੇ ਵਧਾਏ ਜਾ ਰਹੇ ਨੇ।
ਹੂੰ
ਕੰਮ ਦੇ ਘੰਟੇ ਤਾਂ ਸਾਡੇ ਕਿਰਤੀ ਲੋਕਾਂ ਨੇ ਸ਼ਿਕਾਗੋ ਦੀ ਧਰਤੀ ਤੇ ਆਪਣਾ ਖੂਨ ਵਹਾ ਕੇ ਪਹਿਲਾਂ ਅੱਠ ਕਰਾਏ ਨੇ। ਹੁਣ ਕੀ ਸਾਡੇ ਫਿਰ ਮੋਦੀ ਸਾਡੇ ਖੂਨ ਨਾਲ ਫੇਰ ਹੋਲੀ ਖੇਡਣਾ ਚਾਹੁੰਦਾ?
ਹੂੰ
ਅਸੀਂ ਇਹ ਕਦੇ ਵੀ ਨਹੀਂ ਹੋਣ ਦੇਣਾ।
ਹੂੰ ਪਰ ਜਿਸ ਤਰੀਕੇ ਦੇ ਨਾਲ ਹੁਣ ਜੇ ਸਕੀਮ ਲਾਗੂ ਹੁੰਦੀ ਵੀ ਹੈ ਤਾਂ ਤੁਹਾਡਾ ਸੰਘਰਸ਼ ਕਿਸ ਤਰੀਕੇ, ਮਜ਼ਦੂਰਾਂ ਦਾ ਸੰਘਰਸ਼ ਕਿਸ ਤਰੀਕੇ ਜਾਰੀ ਰਹੂਗਾ? ਕਿਉਂਕਿ ਪਹਿਲਾਂ ਜਦੋਂ ਖੇਤੀ ਤਿੰਨ ਖੇਤੀ ਕਾਨੂੰਨ ਦਾ ਜ਼ਿਕਰ ਕੀਤਾ, ਉਸ ਦੇ ਵਿੱਚ ਵੀ ਮਜ਼ਦੂਰ ਤੇ ਕਿਸਾਨ ਇਕੱਠੇ ਹੋ ਕੇ ਜਿਹੜਾ ਹੈ ਉਹ ਦਿੱਲੀ ਦੀ ਕੁਰੂਹਾਂ ਤੇ ਪਹੁੰਚੇ ਸੀ।
ਮਜ਼- ਜਦੋਂ ਵੀ ਇਨਕਲਾਬ ਆਉਂਦਾ, ਮਜ਼ਦੂਰ ਕਿਸਾਨ ਦੀ ਜੋਟੀ ਪਾ ਕੇ ਆਉਂਦਾ। ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਵੀ ਲਈ ਵੀ ਮਜ਼ਦੂਰ ਕਿਸਾਨ ਦੀ ਜੋਟੀ ਰਹੀ ਆ।
ਹੂੰ ਹੂੰ
ਜੇ ਹੁਣ ਵੀ ਦੇਖੋ, ਸਾਰੇ ਮਸਲਿਆਂ ਦਾ ਇੱਕੋ ਇੱਕ ਹੱਲ ਹੈ, ਵਿਸ਼ਾਲ ਏਕਤਾ ਤੇ ਤਿੱਖੇ ਘੋਲ। ਜੇ ਅਸੀਂ ਇਸ ਨੂੰ ਰੱਦ ਕਰਾਉਣ ਦੇ ਲਈ ਵਿਸ਼ਾਲ ਇਕੱਠ ਕਰਾਂਗੇ, ਘੋਲ ਨੂੰ ਤਿੱਖੇ ਕਰਾਂਗੇ। ਕਿਸੇ ਵੀ ਹਾਲਤ 'ਚ ਅਸੀਂ ਇਹ ਜਿਹੜਾ ਕਾਨੂੰਨ ਆ ਮੋਦੀ ਦਾ ਆਉਣ ਨਹੀਂ ਦੇਵਾਂਗੇ, ਬਣਨ ਨਹੀਂ ਦੇਵਾਂਗੇ, ਇਹਨੂੰ ਰੱਦ ਕਰਵਾਵਾਂਗੇ, ਮਨਰੇਗਾ ਨੂੰ ਬਹਾਲ ਕਰਕੇ ਛੱਡਾਂਗੇ।
ਤੁਸੀਂ ਇੱਥੇ ਵਿਧਾਨ ਸਭਾ ਦੇ ਵਿੱਚ ਅੱਜ ਆਏ ਹੋ, ਤੁਸੀਂ ਜਿਹੜੇ ਲੀਡਰ ਹੈਗੇ ਨੇ, ਫਿਰ ਭਾਵੇਂ ਭਾਜਪਾ ਦੇ ਹੋਣ, ਭਾਵੇਂ ਕਾਂਗਰਸ ਦੇ ਹੋਣ, ਭਾਵੇਂ ਆਮ ਆਦਮੀ ਪਾਰਟੀ ਦੇ ਹੋਣ, ਤੁਸੀਂ ਸਾਰਿਆਂ ਦੀ ਤਕਰੀਰਾਂ ਵੀ ਸੁਣੀਆਂ ਹੋਣਗੀਆਂ, ਉਹਨਾਂ ਦੀਆਂ ਗੱਲਾਂ ਵੀ ਸੁਣੀਆਂ ਹੋਣਗੀਆਂ।
ਹਾਂਜੀ ਹਾਂਜੀ
ਕੀ ਲੱਗਦਾ ਕਿ ਕਿਹੜੀ ਪਾ- ਅਹ ਚਲੋ ਸਰਕਾਰ ਤਾਂ ਇਸ ਚੀਜ਼ ਨੂੰ ਲੈ ਕੇ ਮਤਾ ਲੈ ਕੇ ਆ ਰਹੀ ਹੈ, ਬਾਕੀ ਜਿਹੜੀਆਂ ਦੋ ਪਾਰਟੀਆਂ ਹੈਗੀਆਂ ਨੇ, ਭਾਜਪਾ ਤੇ ਕਾਂਗਰਸ, ਉਹਨਾਂ ਦਾ ਕਿਸ ਤਰੀਕੇ ਦਾ ਤੁਸੀਂ ਸੁਣਿਆ, ਉਹਨੂੰ ਸਮਝਿਆ ਕਿ?
ਹਾਂਜੀ ਭਾਜਪਾ ਵਾਲੇ ਤਾਂ ਹੁਣ ਮੋਦੀ ਦਾ ਹੀ ਗੁਣਗਾਨ ਕਰਨਗੇ, ਉਹ ਤਾਂ ਉਹਨਾਂ ਦੇ ਹੱਕ 'ਚ ਬੋਲਦੇ ਨੇ।
ਹੂੰ ਹੂੰ
ਉਹ ਕਹਿੰਦੇ ਨੇ ਵੀ ਜਿਹੜਾ ਨਵਾਂ ਕਾਨੂੰਨ ਬਣਿਆ ਵੀ ਬੀ ਜੀ ਰਾਮ ਜੀ, ਇਹ ਮਜ਼ਦੂਰਾਂ ਦੇ ਹੱਕ 'ਚ ਬਣਿਆ, ਮਜ਼ਦੂਰਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਬਣਿਆ।
ਹੂੰ
ਇਹ ਤਾਂ ਉਹਨਾਂ ਦੇ ਉਹ ਤਾਂ ਇਹਨਾਂ ਦੇ ਹੱਕ 'ਚ ਹੀ ਬੋਲਦੇ ਨੇ।
ਹੂੰ ਹੂੰ
ਅਕਾਲੀਆਂ ਨੇ ਵੀ ਕੋਈ ਬਹੁਤਾ ਹੰਗਾਰਾ ਨਹੀਂ ਦਿੱਤਾ, ਸਿਰਫ ਇਹ ਕਿਹਾ ਕਿ ਇਹ ਕਾਨੂੰਨ ਠੀਕ ਨਹੀਂ ਬਣਿਆ।
ਹੂੰ
ਪਰ ਕਾਂਗਰਸ ਵਾਲੇ ਕੁਛ ਸਾਡੇ ਹੱਕ ਵਿੱਚ ਬੋਲ ਰਹੇ ਨੇ, ਪਰ ਉਸ ਨੂੰ ਨਹੀਂ, ਸਾਰਿਆਂ ਨੂੰ ਸਾਡੇ ਹੱਕ 'ਚ ਬੋਲਣਾ ਪਊਗਾ ਜੇ ਅੱਗੇ ਤੋਂ ਵੋਟਾਂ ਲੈਣੀਆਂ ਨੇ।
ਹੂੰ
ਪਰ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਸਰਕਾਰ ਦੀ, ਇਹਨਾਂ ਨੇ ਸਾਡੇ ਹੱਕ 'ਚ ਆਹ ਮਨਰੇਗਾ ਦੇ ਜਿਹੜਾ ਸੌਰੀ ਕਾਨੂੰਨ ਬਣਿਆ ਵੀ ਬੀ ਜੀ ਰਾਮ ਜੀ, ਉਹਦੇ ਵਿਰੋਧ 'ਚ ਮਤਾ ਪਾ ਕੇ ਮਜ਼ਦੂਰਾਂ ਦੇ ਹੱਕ 'ਚ ਖੜ੍ਹ ਕੇ ਚੰਗੀ ਗੱਲ ਕੀਤੀ ਹੈ।
ਹੂੰ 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 ਠੀਕ ਹੈ। ਸੋ ਇਹ ਸਨ ਸਾਡੇ ਨਾਲ ਕੁਝ ਮਜ਼ਦੂਰ, ਅ, ਮਨਰੇਗਾ ਮਜ਼ਦੂਰ ਤੇ ਉਹਨਾਂ ਦੇ ਲੀਡਰ। ਤੁਸੀਂ ਦੇਖ ਸਕਦੇ ਹੋ ਕਿ ਸਿਰਫ ਸਾਨੂੰ ਇੱਥੇ ਪਹੁੰਚੇ ਨੇ ਔਰ ਇਹਨਾਂ ਦਾ ਇਹ ਗੱਲ ਕਹਿਣਾ ਹੈਗਾ ਕਿ ਕੇਂਦਰ ਦਾ।